ਲੜਦੇ ਲੋਕ ਜਿੰਦਾਬਾਦ, ਮਜ਼ਦੂਰਾਂ ਦੇ ਹੱਕ ਦਾ ਕਰਾਂਗੇ, ਮਜ਼ਦੂਰਾਂ ਦੇ ਹੱਕ ਦਾ ਕਰਾਂਗੇ।
ਘੱਟੋ ਘੱਟ ਦਸ ਹਜ਼ਾਰ ਰੁਪਇਆ ਪੈਨਸ਼ਨ ਦੀ ਮੰਗ ਕਰਦੇ ਆ, ਤਾਂ ਜੋ ਉਹ ਲੋਕ ਆਪਣਾ ਘਰੇ ਬੈਠ ਕੇ ਆਪਣੇ ਪੋਤੇ ਪੋਤੀਆਂ ਦੇ ਵਿੱਚ, ਦੋਹਤੇ ਦੋਹਤੀਆਂ ਦੇ ਵਿੱਚ ਆਪਣਾ ਜੀਵਨ ਗੁਜ਼ਾਰ ਸਕਣ, ਆਪਣਾ ਬੁਢਾਪਾ ਘਰੇ ਬੈਠ ਕੇ ਮਾਣ ਸਕਣ ਵਿਚਾਰੇ। ਉਹ ਉਹ ਇੱਥੇ ਵੀ ਉਹ ਵੀ ਵਿਚਾਰੇ ਗਰਮੀ ਦੇ ਵਿੱਚ ਧੱਕੇ ਖਾਂਦੇ ਫਿਰਦੇ ਆ। ਬਹੁਤ ਵੱਡੀ ਬੇਇਨਸਾਫੀ ਆ ਤੁਹਾਡੇ ਨਾਲ। ਬਾਹਰਲੇ ਦੇਸ਼ਾਂ ਦੇ ਵਿੱਚ ਨੋਟ ਕਰਕੇ ਦੇਖਿਓ, ਮੌਤ ਬਿਨਾਂ ਇਲਾਜ ਤੋਂ ਹੋਈ ਹੁੰਦੀ ਹੈ। ਅੱਜ ਕੈਂਸਰ ਵਰਗੀ ਤਾਂ ਬਿਮਾਰੀ ਗਰੀਬ ਘਰੇ ਚਿੰਬੜ ਜਾਂਦੀ ਹੈ, ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਹਸਪਤਾਲ 'ਚ ਜਾਈਏ, ਕਿਹੜਾ ਸਸਤਾ ਹਸਪਤਾਲ ਪਊਗਾ। ਚਾਰੇ ਪਾਸੇ ਲੋਕ ਤੁਹਾਡੀਆਂ ਪੈਨਸ਼ਨਾਂ ਕੌਣ ਖਾਗਾ, ਸਾਨੂੰ ਪਤਾ ਹੀ ਨਹੀਂ, ਨਾ ਹੀ ਅਸੀਂ ਹੁਣ ਤੱਕ ਪੁੱਛਿਆ ਕਦੇ। ਹੁਣ ਪੁੱਛਾਂਗੇ ਇਹਨਾਂ ਨੂੰ, ਜ਼ਾਲਮ ਸਰਕਾਰਾਂ ਨੂੰ। ਉਹ ਡਾਕਟਰ ਵੀ ਡੈਪੂਟੇਸ਼ਨ ਤੇ ਆ, ਪੱਕਾ ਡਾਕਟਰ ਅਜੇ ਕੋਈ ਨਹੀਂ ਦਿੱਤਾ। ਉੱਥੇ ਵੀ ਜਿਹੜੇ ਡਾਕਟਰ ਆਉਂਦੇ ਨੇ, ਉਹ ਤੁਹਾਡੇ ਸੰਘਰਸ਼ ਕਰਕੇ ਆਉਂਦੇ ਨੇ। ਸੋ ਸਾਡੀ ਮੰਗ ਆ ਕਿ ਸਿਹਤ ਸਹੂਲਤਾਂ ਨੇ ਲੋਕਾਂ ਨੂੰ ਦਿੱਤੀਆਂ ਜਾਣ। ਤੁਹਾਡੇ ਪਿੰਡਾਂ ਦੇ ਵਿੱਚ ਜਦੋਂ ਕਿਸੇ ਦੀ ਮੌਤ ਹੁੰਦੀ ਆ, ਸਾਨੂੰ ਸਿਹਤ ਸਹੂਲਤਾਂ ਚੰਗੀਆਂ, ਸਾਡੇ ਜਿਹੜੇ ਹਸਪੀਟਲ ਨੇ ਇੱਥੇ ਚੰਗੇ ਡਾਕਟਰ ਚਾਹੀਦੇ ਨੇ। ਸੋ ਅਸੀਂ ਇਹ ਵੀ ਸਰਕਾਰ ਤੋਂ ਮੰਗ ਕਰਦੇ ਹਾਂ। ਅਗਲੀ ਮੰਗ ਆ ਸਾਡੀ ਚੰਗੀ ਸਿੱਖਿਆ। ਸਰਾਭੇ ਹੋਣਾਂ ਬਾਰੇ, ਸ੍ਰੀ ਗੁਰੂ ਗੁਰੂਆਂ ਬਾਰੇ ਵੀ ਬਿਲਕੁਲ ਨਹੀਂ ਪੜਾਇਆ ਜਾਂਦਾ। ਸੋ ਸਿਲੇਬਸ ਦੇ ਵਿੱਚ ਵੀ ਤਬਦੀਲੀ ਕਰਨ ਦੀ ਲੋੜ ਆ, ਕਿਉਂਕਿ ਸਾਡੇ ਬੱਚਿਆਂ ਨੂੰ ਇਤਿਹਾਸ ਨਾਲੋਂ ਤੋੜ ਰਹੇ ਨੇ। ਜਦੋਂ ਅਸੀਂ ਇਤਿਹਾਸ ਨਾਲੋਂ ਟੁੱਟ ਗਏ ਤਾਂ ਅਸੀਂ ਜਿਹੜੀਆਂ ਇਹ ਪੋਸਟਾਂ ਆਈਆਂ ਸੀਗੀਆਂ, ਇਹ ਕਾਂਗਰਸ ਸਰਕਾਰ ਆ ਜਿਹੜੀ ਗੰਦਲੀ, ਉਹ ਵੀ ਗੰਦੀ ਸਰਕਾਰ ਸੀ ਪੂਰੀ। ਉਹਨੇ ਜਾਂਦੀ ਜਾਂਦੀ ਨੇ ਆਪਣੇ ਜਿਹੜੇ ਕੁਝ ਕੁ ਪੋਸਟਾਂ ਕੱਢੀਆਂ ਸੀ, ਉਹ ਪੋਸਟਾਂ ਵੀ ਹਜੇ ਤੱਕ ਕਹਿੰਦੇ ਪੂਰੀਆਂ ਨਹੀਂ ਭਰੀਆਂ ਗਈਆਂ ਹੈਗੀਆਂ। ਸਕੂਲਾਂ ਦੇ ਵਿੱਚ ਅਧਿਆਪਕ ਹੈ ਨਹੀਂ। ਜਿਹੜੇ ਆ ਐਮਬੀ ਨੇ ਸਕੂਲ ਬਣਾਏ ਨੇ, ਇਹ ਸਕੂਲ ਵੀ ਬਾਕੀ ਸਕੂਲਾਂ ਨੂੰ ਖਤਮ ਕਰਨ ਦੇ ਲਈ ਇਹ ਸਾਰੀ ਸਰਮਾਏਦਾਰਾਂ ਦੀ ਇਹ ਚਾਲ ਹੈ। ਜਿਹੜੀਆਂ ਸਾਡੀਆਂ ਭੈਣਾਂ ਨੇ, ਜਦੋਂ ਉਹ ਗਰਭਵਤੀ ਹੁੰਦੀਆਂ ਨੇ, ਬੱਚਾ ਹੋਣ ਵਾਲਾ ਹੁੰਦਾ, ਤਾਂ ਉਹ ਨੌ ਮਹੀਨੇ ਤੱਕ, ਅੱਠ ਮਹੀਨੇ ਤੱਕ ਧੱਕੇ ਖਾਂਦੀਆਂ, ਕੰਮ ਕਰਦੀਆਂ ਨੇ ਵਿਚਾਰੀਆਂ, ਤਾਂ ਜੋ ਘਰ ਦਾ ਖਰਚਾ ਚੱਲ ਸਕੇ, ਕਿਉਂਕਿ ਉਹਨਾਂ ਦੀ ਸੰਖਿਆ ਘੱਟ ਹੁੰਦੀ ਹੈ। ਉਹਨਾਂ ਲੋਕਾਂ ਨੂੰ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਕਈਆਂ ਤਾਂ ਉਹ ਜਿੰਨਾ ਟਾਈਮ ਸਾਡੀਆਂ ਜਿਹੜੀਆਂ ਆਹ ਮੰਗਾਂ ਮੈਂ ਬੋਲੀਆਂ ਨੇ, ਗਿਆਰਾਂ ਮੰਗਾਂ, ਗਿਆਰਾਂ ਮੰਗਾਂ ਲਿਖੋ, ਬੋਲੋ, ਪੂਰੀਆਂ ਨਹੀਂ ਹੋ ਜਾਂਦੀਆਂ, ਅਸੀਂ ਆਪਣਾ ਸੰਘਰਸ਼ ਇਸੇ ਤਰ੍ਹਾਂ ਲੜਦੇ ਰਹਾਂਗੇ। ਅਸੀਂ ਉਹਨਾਂ ਸਾਰੇ ਸ਼ਹੀਦਾਂ ਦੀ ਸਹੁੰ ਖਾਂਦੇ ਹਾਂ, ਜਿੰਨਾ ਟਾਈਮ ਸਾਡੀਆਂ ਮੰਗਾਂ ਪੂਰੀਆਂ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ
ਆਉਣ ਵਾਲੇ ਟਾਈਮ ਦੇ ਵਿੱਚ
ਇਸ ਤੋਂ ਦੁੱਗਣਾ ਇਕੱਠ ਕਰਕੇ ਦਿਖਾਵਾਂਗੇ।
ਦੁੱਗਣਾ ਇਕੱਠ ਕਰਕੇ ਅਸੀਂ ਆਪਣੀਆਂ ਮੰਗਾਂ ਨੂੰ ਮਨਾਵਾਂਗੇ।
ਬਹੁਤ ਬਹੁਤ
ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ? ਸਾਮਰਾਜਵਾਦ ਮੁਰਦਾਬਾਦ, ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ, ਹੁਣ ਜਿੰਦਾਬਾਦ, ਸਾਡੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਇੱਕ ਮੌਲੇ ਸ਼ਹੀਦਾਂ ਨੂੰ ਲਾਲ ਸਲਾਮ,
ਸਲਾਮ, ਲਾਲ ਸਲਾਮ।
ਹੁਣ ਆਪਾਂ ਸਹੁੰ ਖਾਣੀ ਆ, ਦੋਵੇਂ ਬਾਹਾਂ ਖੜੀਆਂ ਰੱਖੋ।
ਨਾਲੋਂ ਘੱਟ ਨਹੀਂ। ਅਗਰ ਉਹ ਜਥੇਬੰਦ ਹੋ ਜਾਣ, ਜਥੇਬੰਦੀਆਂ ਇਕੱਠੀਆਂ ਹੋ ਜਾਣ, ਤਾਂ ਪੰਜਾਬ ਦੇ ਲੋਕਾਂ ਨੂੰ ਮਜ਼ਦੂਰ ਜਥੇਬੰਦੀਆਂ ਅਗਵਾਈ ਦੇ ਸਕਦੀਆਂ ਨੇ, ਉਹਨਾਂ ਦੇ ਅੱਗੇ ਲੱਗ ਸਕਦੀਆਂ ਨੇ। ਮਜ਼ਦੂਰਾਂ ਦੀ ਕੋਈ ਘੱਟ ਤਾਕਤ ਨਹੀਂ ਹੁੰਦੀ। ਜਦੋਂ ਅਸੀਂ ਖਿੰਡੇ ਪੁੰਡੇ ਹੁੰਦੇ ਆ, ਉਦੋਂ ਫੈਕਟਰੀ ਦਾ ਮਾਲਕ ਤਾਕਤਵਰ ਹੁੰਦਾ। ਜਦੋਂ ਅਸੀਂ ਖਿੰਡੇ ਪੁੰਡੇ ਹੁੰਦੇ ਆ, ਉਦੋਂ ਸਰਮਾਏਦਾਰ ਤਾਕਤਵਰ ਹੁੰਦਾ। ਜਦੋਂ ਅਸੀਂ ਇਕੱਠੇ
ਜੀ, ਮੈਂ ਹਰਜੀਤ ਸਿੰਘ ਖਿਆਲੀ, ਪਿੰਡ ਮਹਿਲ ਕਲਾਂ। ਅਸੀਂ ਅੱਜ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮਜ਼ਦੂਰ ਦਿਵਸ ਨੂੰ ਸਮਰਪਿਤ ਡੀਸੀ ਦਫ਼ਤਰ ਦੇ ਵਿੱਚ ਇਕੱਠੇ ਹੋਏ ਹਾਂ। ਅਸੀਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਸਮਰਪਿਤ ਅੱਜ ਇਹ ਸੰਘਰਸ਼ ਕੀਤਾਗਾ, ਲੋਕਾਂ ਨੂੰ ਇਕੱਠੇ ਕੀਤਾਗਾ, ਕਿਉਂਕਿ ਜਿਹੜੇ ਮਜ਼ਦੂਰ ਲੋਕਾਂ ਦੀ ਜਿਹੜੇ ਅੱਜ ਦੇ ਹਾਲਾਤ ਨੇ, ਉਹ ਬਹੁਤ ਤਰਸਯੋਗ ਨੇ। ਇਹਨਾਂ ਨੂੰ ਟਾਈਮ ਤੇ ਕੰਮ ਨਹੀਂ ਮਿਲ ਰਿਹਾ ਇਹਨਾਂ ਨੂੰ, ਠੀਕ ਆ। ਅੱਜ ਜਿਹੜੇ ਲੋਕ ਨੇ ਸਾਡੇ, ਉਹ ਬੇਰੁਜ਼ਗਾਰ ਨੇ। ਸਾਡੇ ਜਿਹੜੇ ਬੁਢਾਪਾ ਜਿਹੜੇ ਬਜ਼ੁ- ਬਜ਼ੁਰਗ ਨੇ ਸਾਡੇ, ਉਹਨਾਂ ਨੂੰ ਜਿਹੜੀ ਚੰਗੀ ਪੈਨਸ਼ਨ ਨਹੀਂ ਮਿਲ ਰਹੀ, ਚੰਗਾ ਇਲਾਜ ਨਹੀਂ ਮਿਲ ਰਿਹਾ, ਚੰਗੀ ਸਾਡੇ ਬੱਚਿਆਂ ਨੂੰ ਸਿੱਖਿਆ ਨਹੀਂ ਮਿਲ ਰਹੀ। ਸੋ ਉਹਨਾਂ ਨੂੰ ਸਾਰੇ ਜਿੰਨੀਆਂ ਵੀ ਜਿਹੜੇ ਪੰਜਾਬ ਦੇ ਭਖਦੇ ਮਸਲੇ ਨੇ, ਉਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਅੱਜ ਇੱਥੇ ਸੰਘਰਸ਼ ਦੇ ਵਿੱਚ ਇਕੱਠੇ ਹੋਏ ਹਾਂ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਮਜ਼ਦੂਰਾਂ ਨੇ ਕੰਮ ਕੀਤਾਗਾ, ਉਹਨਾਂ ਦੇ ਪੈਸੇ ਹਜੇ ਤੱਕ ਉਹਨਾਂ ਦੇ ਅਕਾਊਂਟ 'ਚ ਨਹੀਂ ਪਏ, ਜਿਸ ਕਰਕੇ ਸਾਡੇ ਜਿਹੜੇ ਗਰੀਬ ਲੋਕਾਂ ਨੇ ਕਣਕ ਵੀ ਨਹੀਂ ਲਈ ਹੈਗੀ ਹਜੇ ਤੱਕ। ਜੇ ਹਜੇ ਤੱਕ ਪੈਸੇ ਨਾ ਪਏ ਤਾਂ ਅਸੀਂ ਆਉਣ ਵਾਲੇ ਡੇਢ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਭਗਵੰਤ ਮਾਨ ਜਿਹੜਾ ਇਹ ਚੁਟਕਲੇਬਾਜ਼ ਆ, ਜਿਹੜਾ ਇਹ ਡਰਾਮੇਬਾਜ਼ ਆ, ਜਿਹੜਾ ਹਰ ਟਾਈਮ ਝੂਠ ਬੋਲੀ ਜਾਂਦਾ, ਵੱਡੇ ਵੱਡੇ ਇਸ਼ਤਿਹਾਰ, ਝੂਠ ਤੂਫਾਨ ਵੱਢਣਾ ਉਹਦਾ ਕੰਮ ਆ, ਅਸੀਂ ਉਹਦੇ ਕੋਠੀ ਦੇ ਮੂਹਰੇ ਵੱਡਾ ਸੰਘਰਸ਼ ਦਾ ਐਲਾਨ ਕਰਾਂਗੇ। ਅੱਜ ਇੱਥੇ ਘੱਟੋ ਘੱਟ ਪੰਜ ਹਜ਼ਾਰ ਬੰਦਾ ਇਕੱਠ ਆ, ਅਸੀਂ ਉੱਥੇ ਘੱਟੋ ਘੱਟ ਵੀਹ ਹਜ਼ਾਰ ਬੰਦਾ ਇਕੱਠ ਕਰਾਂਗੇ। ਅਸੀਂ ਇੱਥੇ ਸਹੁੰ ਖਾ ਕੇ ਜਾਂਦੇ ਆ, ਜਿਹੜੇ ਵੀ ਸ਼ਹੀਦ ਹੋਏ ਨੇ, ਸਾਡੇ ਗੁਰੂ ਨੇ, ਚਾਹੇ ਜਿਹੜੇ ਸਮਾਜ ਦੇ ਲੋਕ ਲੜੇ ਨੇ, ਉਹਨਾਂ ਨੂੰ ਸਹੁੰ ਖਾ ਕੇ ਇੱਥੋਂ ਹੀ ਜਾ ਰਹੇ ਆ ਵੀ ਜਿਹੜੀਆਂ ਵੀ ਸਾਡੀਆਂ ਮੰਗਾਂ ਨੇ, ਗਿਆਰਾਂ ਮੰਗਾਂ ਨੇ ਸਾਡੀਆਂ, ਇੱਕ ਬੁਢਾਪਾ ਪੈਨਸ਼ਨ ਹੈ, ਸੱਤ ਸੌ ਰੁਪਏ ਦਿਹਾੜੀ ਆ, ਪੱਕਾ ਰੁਜ਼ਗਾਰ ਆ, ਸਿਹਤ ਸਹੂਲਤਾਂ ਨੇ, ਚੰਗੀ ਸਿੱਖਿਆ ਗੀ ਤੇ ਇੱਕ ਆਪਣੀ ਖੇਤੀ ਵਿਭਿੰਨਤਾ, ਖੇਤੀ ਆਧਾਰਿਤ ਉਦਯੋਗ ਪਿੰਡਾਂ ਦੇ ਵਿੱਚ, ਧਰਤੀ ਹੇਠਲਾ ਪਾਣੀ ਨੂੰ ਬਚਾਉਣ ਦੇ ਜਿਹੜੇ ਸਾਡੇ ਇਹ ਮੁੱਖ ਮਸਲੇ ਨੇ। ਜੇ ਮਸਲੇ ਹੱਲ ਨਾ ਹੋਏ ਤਾਂ ਜਿਹੜੀ ਸਾਡੀ ਲੜਾਈ ਆ, ਇਹ ਓਨਾ ਟਾਈਮ ਸਾਡੀ ਜਾਰੀ ਰਹੂਗੀ। ਇਸ ਸਾਮਰਾਜਵਾਦ ਦੇ ਵਿਰੁੱਧ ਸਾਡੀ ਲੜਾਈ, ਇਨਕਲਾਬ ਦੀ ਲੜਾਈ ਜਾਰੀ ਰਹੂਗੀ।
ਮੇਰਾ ਨਾਮ ਪੂਰਨ ਸਿੰਘ ਹੈ, ਪਿੰਡ ਗਹਿਲ। ਅਸੀਂ ਮਜ਼ਦੂਰ ਦਿਵਸ ਤੇ ਜਿਹੜੇ ਗਰੀਬ ਲੋਕ ਆ, ਕਿਰਤੀ ਲੋਕ ਆ, ਉਹ ਪਹੁੰਚੇ ਆ ਤਾਂ ਕਿ ਜਿਹੜੇ ਸ਼ਿਕਾਗੋ ਦੇ ਵਿੱਚ ਮਜ਼ਦੂਰ ਸ਼ਹੀਦ ਹੋਏ ਆ, ਬੀਬੀਆਂ, ਬੱਚੇ, ਉਹਨਾਂ ਨੂੰ ਸਮਰਪਿਤ ਅਸੀਂ ਇੱਥੇ ਪਹੁੰਚੇ ਆ। ਤੇ ਇਹ ਸਾਡੀਆਂ ਕੁਝ ਮੰਗਾਂ ਨੇ, ਜਿਵੇਂ ਇੱਕ ਮਜ਼ਦੂਰ ਦੀ ਦਿਹਾੜੀ ਸੱਤ ਸੌ ਹੋਣੀ ਚਾਹੀਦੀ ਆ ਤੇ ਪੂਰਾ ਸਾਲ ਕੰਮ ਮਿਲਣਾ ਚਾਹੀਦਾ, ਕੋਈ ਦੋ ਮਹੀਨੇ, ਕੋਈ ਤਿੰਨ ਮਹੀਨੇ ਨਹੀਂ, ਪੂਰਾ ਸਾਲ ਕੰਮ ਮਿਲਣਾ ਚਾਹੀਦਾ। ਤੇ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਇੱਥੇ, ਬਹੁਤ ਭਾਰੀ ਇਕੱਠ ਪਹੁੰਚਿਆ। ਅਸੀਂ ਉਹਨਾਂ ਦਾ ਪ੍ਰਬੰਧ ਵੀ ਨਹੀਂ ਕਰ ਸਕੇ ਕਿਉਂਕਿ ਸਾਡੇ ਕੋਲ ਜਗ੍ਹਾ ਵੀ ਇੰਨੀ ਹੈ ਨਹੀਂ ਇੱਥੇ, ਤੇ ਸ- ਅਸੀਂ ਗੱਡੀਆਂ ਜਿਹੜੀਆਂ ਸੀ, ਅਸੀਂ ਗੱਡੀਆਂ ਦਾ ਪੂਰਾ ਪ੍ਰਬੰਧ ਵੀ ਨਹੀਂ ਕਰ ਸਕੇ ਪਿੰਡਾਂ 'ਚ। ਜਿਵੇਂ ਸਾਡਾ ਪਿੰਡ ਗਹਿਲਾ, ਲਮਕ ਲਮਕ ਕੇ ਲੋਕ ਵਿਚਾਰੇ ਗਰੀਬ ਲਮਕ ਲਮਕ ਕੇ ਆਏ ਆ। ਇੰਨਾ ਉਤਸ਼ਾਹ ਲੋਕਾਂ ਦੇ ਵਿੱਚ ਕਿ ਭਗਵੰਤ ਮਾਨ ਨੂੰ ਸਬਕ ਸਿਖਾ ਦਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਗਰੀਬ ਦਲਿਤ ਸਮਾਜ ਆ, ਅੱਜ ਭੁੱਖਾ ਤਿਹਾਇਆ ਮਰ ਰਿਹਾ। ਚਾਰ ਚਾਰ ਪੰਜ ਪੰਜ ਮਹੀਨੇ ਹੋ ਗਏ, ਕਿਸੇ ਦੀ ਪੈਨਸ਼ਨ ਨਹੀਂ ਮਿਲਦੀ, ਕਿਸੇ ਦਾ ਅ, ਪੈਸਾ ਨਹੀਂ ਪਿਆ ਹਜੇ ਤੱਕ। ਨਰੇਗਾ ਦੇ ਵਿੱਚ ਜਿਹੜਾ ਕੰਮ ਆ, ਉਹਦੇ ਪੈਸੇ ਨਹੀਂ ਪੈ ਰਹੇ ਤੇ ਧੱਕੇਸ਼ਾਹੀ ਹੋਈ ਕਰ ਰਹੇ ਆ ਚਾਰ ਸੌ, ਕੰਮ ਨਹੀਂ ਮਿਲ ਰਿਹਾ। ਆ ਸੜਕਾਂ ਦਾ ਕੰਮ ਬੰਦ ਕਰ ਦਿੱਤਾ, ਨਾਲ ਨਾਲ ਜੋ ਕੱਚੇ ਰਾਹਾਂ ਦਾ ਕੰਮ ਸੀ ਉਹ ਵੀ ਬੰਦ ਕਰ ਦਿੱਤਾ ਤੇ ਅੱਜ ਗਰੀਬ ਦੀ ਲੁੱਟ ਲੁੱਟ ਖਸੁੱਟ ਪੂਰੀ ਹੋ ਰਹੀ ਹੈ। ਕਣਕ ਲੈਣ ਕਨੀਓ ਗਰੀਬ ਅੱਜ ਬੈਠੇ ਆ ਤੇ ਸਰਕਾਰਾਂ ਪੈਸਾ ਨਹੀਂ ਪਾ ਰਹੀਆਂ। ਉਧਰੋਂ ਭਗਵੰਤ ਮਾਨ ਚੁਟਕਲੇ ਸੁਣਾ ਰਿਹਾ, ਬੜਾ ਕੁਛ ਮੈਂ ਗਰੀਬਾਂ ਨੂੰ ਦੇ ਰਿਹਾ, ਧੱਕੇ ਨਾਲ ਘਰੇ ਰਾਸ਼ਨ ਵੰਡ ਰਿਹਾ, ਫਲਾਨਾ ਧਮਕੜਾ ਕੁਛ ਵੀ, ਪਰ ਕੁਛ ਨਹੀਂ ਦੇ ਰਿਹਾ। ਅੱਜ ਗਰੀਬ ਬੜੇ ਦੁਖੀ ਆ, ਇਹ ਸਰਕਾਰ ਤੋਂ ਪੂਰੇ ਤੰਗ ਨੇ। ਤੇ ਆ ਜਿਹੜਾ ਚਿੱਟੇ ਦਾ ਕੋਹੜ ਆ ਪਿੰਡ ਪਿੰਡ ਚੱਲਦਾ, ਇਹ ਤੇ ਉਹ ਕੰਟਰੋਲ ਨਹੀਂ ਕਰ ਸਕਿਆ। ਲੋਕ ਸਰੇਆਮ ਮੈਂ ਪਰਚੀਆਂ ਗਲਾਂ 'ਚ ਪਾ ਕੇ ਕਹਿ ਰਿਹਾ ਸਾਡੇ ਪਿੰਡ ਚਿੱਟਾ ਵਿਕਦਾ, ਪਰ ਕੰਟਰੋਲ ਨਹੀਂ ਹੋ ਰਿਹਾ। ਪੁਲਿਸ ਬੜੀ ਜ਼ਬਰਦਸਤੀ ਕਰ ਰਹੀ ਆ, ਪਰ ਫਿਰ ਵੀ ਪੁਲਿਸ ਤੋਂ ਕੰਟਰੋਲ ਨਹੀਂ ਹੋ ਰਿਹਾ। ਇਹੀ ਕੁਝ ਅਸੀਂ ਮੰਗਾਂ ਨੇ ਸਾਡੀਆਂ, ਚਿੱਟਾ ਬੰਦ ਹੋਵੇ ਤੇ ਜਿਹੜੇ ਨੌਜਵਾਨ ਫਿਰ ਰਹੇ ਨੇ ਇਹਨਾਂ ਨੂੰ ਰੁਜ਼ਗਾਰ ਮਿਲੇ, ਭੱਤਾ ਮਿਲੇ, ਗਰੀਬਾਂ ਨੂੰ ਦਿਹਾੜੀ ਵਧੀਆ ਮਿਲੇ ਤੇ ਵਧੀਆ ਜੀਵਨ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਰਨਦੀਪ ਕੌਰ, ਪਿੰਡ ਕਾਲੇ ਕੀ, ਕਾਲੇ ਕੇ ਨੀ ਮੇਟ ਆ ਵੀਰੇ ਮੈਂ। ਤਿੰਨ ਚਾਰ ਮਹੀਨੇ ਹੋ ਗਏ ਸਾਨੂੰ ਕੰਮ ਚੱਲਦੇ ਨੂੰ, ਸਾਡੇ ਪੈਸੇ ਨਹੀਂ ਪੈ ਰਹੇ। ਸਾਡੀ ਦਿਹਾੜੀ ਵਧਾਈ ਵਧਾ ਦਿੱਤੀ ਜਾਵੇ, ਸੱਤ ਸੌ ਰੁਪਏ ਦਿਹਾੜੀ ਕਰ ਦਿੱਤੀ ਜਾਵੇ ਸਾਡੀ। ਸਾਡਾ ਇਹ ਖਾਣ ਕੀਤਾ ਗਾ, ਸਾਨੂੰ ਖਾਤੇ 'ਚ ਪੈਸੇ ਨਹੀਂ ਆ ਰਹੇ। ਸਾ- ਬੁੜੀਆਂ ਸਾਨੂੰ ਕਹਿ ਰਹੀਆਂ ਵੀ ਪੈਸੇ ਕਿਉਂ ਨਹੀਂ ਪੈ ਰਹੇ। ਭਗਵੰਤ ਮਾਨ ਕਹਿ ਰਿਹਾ ਗਾ ਵੀ ਆ ਬੋਲਿਆ ਪਿੱਛੇ ਹੁਣ YouTube ਤੇ ਵੀਡੀਓ ਪਾਈ ਆ ਉਹਨੇ ਵੀ, ਕਹਿੰਦਾ ਵੀ ਝੋਨੇ ਦੇ ਮਹੀਨੇ ਵੀ ਤੱਕ ਦੋ ਮਹੀਨੇ ਕੰਮ ਬੰਦ ਕੀਤਾ ਜਾਵੇ, ਅੱਗੇ ਤੇ ਅੱਗੇ ਵਧਾਇਆ ਦਿੱਤਾ ਜਾਵੇ, ਅਸੀਂ ਆਪ ਕੰਮ ਉਹ ਕਰਵਾਵਾਂਗੇ। ਕਹਿੰਦੇ ਵੀ ਅ, ਦੋ ਤਿੰਨ ਮਹੀਨੇ ਬੰਦ ਕੰਮ ਕਰਕੇ ਬਾਅਦ ਚ ਉਦੋਂ ਬਾਅਦ ਦਿਹਾੜੀ ਵਧਾਵਾਂਗੇ, ਫਿਰ ਕੰਮ ਚਲਾਵਾਂਗੇ। ਇਹੋ ਜਿਹਾ ਨਹੀਂ, ਸਾਨੂੰ ਬਾਰਾਂ ਮਹੀਨੇ ਤੀਹ ਦਿਨ ਕੰਮ ਚਾਹੀਦਾ। ਤੇ ਸਾਡੇ ਸਾਰੀ ਲੇਬਰ ਦੇ ਜਿੰਨੇ ਵੀ ਕਾਲੇ ਕਹਿੰਦੀ ਲੇਬਰ ਆ, ਸਭ ਦੇ ਪੈਸੇ ਚਾਰ ਪੰਜ ਮਹੀਨੇ ਹੋ ਗਏ ਰੁਕੇ ਹੋਏ ਨੂੰ, ਕਿਸੇ ਦਾ ਇੱਕ ਰੁਪਿਆ ਵੀ ਨਹੀਂ ਆਇਆ ਵੀਰੇ। ਮੰਗ ਇਹ ਆ ਵੀ ਸਾਡੀ ਦਿਹਾੜੀ ਸੱਤ ਸੌ ਰੁਪਏ ਕੀਤੀ ਜਾਵੇ, ਬਾਰਾਂ ਮਹੀਨੇ ਸਾਨੂੰ ਕੰਮ ਦਿੱਤਾ ਜਾਵੇ, ਸਾਰੀ ਲੇਬਰ ਨੂੰ ਸਹੂਲਤ, ਮੈਡੀਕਲ ਕੋਈ ਵੀ ਸਹੂਲਤ ਆ, ਕੁਛ ਵੀ ਹੁੰਦਾ ਲੇਬਰ ਨੂੰ, ਉਸ ਨੂੰ ਪੈਸੇ ਦਿੱਤੇ ਜਾਣ ਤੇ ਰੈਸਟ ਦਿੱਤੀ ਜਾਵੇ ਘਰ ਬੈਠਣ ਨੂੰ। ਸਾਡੀ ਇਹ ਮੰਗ ਹੈਗੀ। ਸਾਡੀਆਂ ਇਹ ਮੰਗਾਂ ਪੂਰੀਆਂ ਬਾ- ਬਾਕੀ ਸਿਰੇ ਸਾਡਾ ਧਰਨੇ 'ਚ ਸਾਰੇ ਮੰਗ ਪੱਤਰ ਦਿੱਤਾ ਹੋਇਆ, ਉਹ ਮੰਗਾਂ ਸਾਡੀਆਂ ਪੂਰੀਆਂ ਕੀਤੀਆਂ ਜਾਣ।